ਫੌਜੀ ਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੌਜੀ ਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿਟਲਰ ਰਾਜ ਮੁਰਦਾਬਾਦ, ਹਿਟਲਰ ਰਾਜ ਮੁਰਦਾਬਾਦ, ਤਾਨਾਸ਼ਾਹੀ ਰਾਜ ਮੁਰਦਾਬਾਦ, ਤਾਨਾਸ਼ਾਹੀ ਰਾਜ।
ਆਹ ਜਿਹੜਾ ਪ੍ਰੋਟੈਸਟ ਚੱਲ ਰਿਹਾ ਜੀ ਆਪਣੇ ਏਮਸ ਦੇ ਵਿੱਚ ਸਿਕਿਉਰਿਟੀ ਗਾਰਡ ਦੁਆਰਾ, ਇਹ ਸਿਕਿਉਰਿਟੀ ਗਾਰਡ ਉਹ ਸਿਕਿਉਰਿਟੀ ਗਾਰਡ ਨੇ ਜਿਨ੍ਹਾਂ ਨੂੰ ਕੱਲ ਏਮਸ ਦੇ ਜੋ ਵਿੱਚ ਜੋ ਨਵੀਂ ਕੰਪਨੀ ਆਈ ਆ, ਜਿਹਨੇ ਠੇਕਾ ਲਿਆਗਾ, ਬਰਾੜ ਭਲਿੰਦਰ ਬਰਾੜ ਕੰਪਨੀ ਸਿਕਿਉਰਿਟੀ ਏਜੰਸੀ, ਉਹਨਾਂ ਨੇ ਬਿਨਾਂ ਕਿਸੇ ਰੀਜ਼ਨ ਦੇ, ਬਿਨਾਂ ਕਿਸੇ ਨੋਟੀਫਿਕੇਸ਼ਨ ਦੇ ਇਹਨਾਂ ਨੂੰ ਕੱਲ ਇਹ ਗੱਲ ਕਹਿ ਦਿੱਤੀ ਆ ਵੀ ਕੱਲ ਤੋਂ ਤੁਸੀਂ ਡਿਊਟੀ ਤੇ ਨਹੀਂ ਆਓਗੇ। ਅੱਜ ਉਹ ਪ੍ਰੋਟੈਸਟ ਚੱਲ ਰਿਹਾ, ਵਿੱਚ ਬੀਬੀਆਂ ਵੀ ਆ, ਕੁੜੀਆਂ ਵੀ ਆ ਜੋ ਪ੍ਰੋਟੈਸਟ ਕਰ ਰਹੀਆਂ ਨੇ, ਨਾਲ ਸੁਪਰਵਾਈਜ਼ਰ ਸਾਹਿਬਾਨ ਨੇ ਜੋ ਬਿਨਾਂ ਕਿਸੇ ਕਾਰਨ ਦੇ ਕੱਢੇ ਗਏ ਨੇ। ਇਹ ਤਿੰਨ ਤਿੰਨ ਚਾਰ ਚਾਰ ਸਾਲ ਪੁਰਾਣੇ ਸਿਕਿਉਰਿਟੀ ਗਾਰਡ ਨੇ ਤੇ ਜੋ ਇਹਨਾਂ ਨੇ ਨਵੇਂ ਗਾਰਡ ਰੱਖੇ ਆ, ਉਹਨਾਂ ਤੋਂ ਇਹਨਾਂ ਨੇ ਰਿਸ਼ਵਤ ਵਗੈਰਾ ਵੀ ਲਈ ਆ, ਪੰਜ ਪੰਜ ਸੌ ਵਗੈਰਾ, ਪੰਦਰਾਂ ਪੰਦਰਾਂ ਸੌ ਰੁਪਈਆ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਉਹਨਾਂ ਦਾ ਕੱਟਣਾ ਕਰਿਆਗਾ। ਉਹ ਕਰਕੇ ਵੀ ਤਾਂ ਕਰਕੇ ਜੋ ਹੈ ਇਹ ਪ੍ਰੋਟੈਸਟ ਚੱਲ ਰਿਹਾ।